ਅੱਜ 6 ਮਈ 2024 ਨੂੰ ਫਗਵਾੜਾ ਵਿਖੇ ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਅਤੇ ਵਿਸ਼ ਪੰਜਾਬੀ ਸਭਾ ਕੈਨੇਡਾ ਵੱਲੋਂ ਅੱਜ ਇੱਕ ਵਿਸ਼ਾਲ ਖੂਨਦਾਨ ਕੈਂਪ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਦੀ ਅਗਵਾਈ ਹੇਠ ਲਗਾਇਆ ਗਿਆ। ਇਸ ਦੌਰਾਨ ਆਯੋਜਿਤ ਸਮਾਗਮ ਵਿੱਚ ਹਲਕਾ ਵਿਧਾਇਕ ਬਲਵਿੰਦਰ ਸਿੰਘ ਢਾਲੀਵਾਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਜਦਕਿ ਵਿਸ਼ੇਸ਼ ਮਹਿਮਾਨ ਵਜੋਂ ਆਪ ਪਾਰਟੀ ਦੇ ਬਲਾਕ ਪ੍ਰਧਾਨ ਵਿਨੋਦ ਪਾਸਕਰ ਮੌਜੂਦ ਰਹੇ ਮੁੱਖ ਮਹਿਮਾਨ ਬਲਵਿੰਦਰ ਸਿੰਘ ਢਾਲੀਵਾਲ ਨੇ ਖੂਨਦਾਨ ਕੈਂਪ ਦੀ ਅਰੰਭਤਾ ਕਰਵਾਈ ਅਤੇ ਆਪਣੇ ਸੰਬੋਧਨ ਵਿੱਚ ਸਰਬ ਨੌਜਵਾਨ ਸਭਾ ਤੇ ਵਿਸ਼ਵ ਪੰਜਾਬੀ ਸਭਾ ਕੈਨੇਡਾ ਦੇ ਸਾਂਝੇ ਉਪਰਾਲੇ ਦੀ ਸ਼ਲਾਘਾ ਕੀਤੀ ਉਨਾ ਕਿਹਾ ਕਿ ਅਜੇਹੇ ਉਪਰਾਲੇ ਬਲੱਡ ਬੈਂਕ ਵਿੱਚ ਲੋੜਿੰਦੇ ਖੂਨ ਦੀ ਅਪੂਰਤੀ ਕਰਨ ਚ ਸਹਾਇੀ ਬੰਦੇ ਹਨ ਜਿਸ ਨਾਲ ਬਲੱਡ ਬੈਂਕ ਮਰੀਜ਼ ਨੂੰ ਲੋੜ ਅਨਸਾਰ ਬਲੱਡ ਗਰੁੱਪ ਦਾ ਖੂਨ ਸਪਲਾਈ ਕਰਦੇ ਹਨ ਅਤੇ ਅਨੇਕ ਕੀਮਤੀ ਜ਼ਿੰਦਗੀਆਂ ਬਚਾਈਆਂ ਜਾਂਦੀਆਂ ਹਨ। ਵਿਸ਼ੇਸ਼ ਮਹਿਮਾਨ ਵਿਨੋਦ ਪਾਸਕਰ ਨੇ ਕਿਹਾ ਕਿ ਸਰਬ ਨੌਜਵਾਨ ਸਭਾ ਵੱਲੋਂ ਸਮਾਜ ਸੇਵਾ ਵਿੱਚ ਪਾਇਆ ਜਾ ਰਿਹਾ ਯੋਗਦਾਨ ਪ੍ਰਭਾਵਿਤ ਕਰਨ ਵਾਲਾ ਅਤੇ ਪ੍ਰੇਰਨਾਦਾਇਕ ਹੈ। ਅਜਿਹੇ ਉਪਰਾਲੇ ਵੱਡੀ ਪੱਧਰ ਤੇ ਲਗਾਤਾਰ ਜਾਰੀ ਰਹਿਣੇ ਚਾਹੀਦੇ ਹਨ। ਕੈਂਪ ਤੋਂ ਰਾਨ ਕਰੀਬ 75 ਯੂਨਿਟ ਖੂਨ ਇਕੱਤਰ ਕੀਤਾ ਗਿਆ ਅਖੀਰ ਵਿੱਚ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਨੇ ਪੰਜਾਬੀ ਸਭਾ ਕੈਨੇਡਾ ਦੇ ਮੁੱਖ ਸੰਚਾਲਕ ਦਲਬੀਰ ਸਿੰਘ ਕਥੂਰੀਆ ਅਤੇ ਮੈਂਬਰ ਸਾਹਿਬ ਜੀਤ ਕੌਰ ਸਮੇਤ ਸਮੂਹ ਸਹਿਯੋਗੀਆਂ ਦਾ तहे ਦਿਲੋਂ ਧੰਨਵਾਦ ਕੀਤਾ ਉਨ੍ਹਾਂ ਸਰਪ ਨੌਜਵਾਨ ਸਭਾ ਦੇ ਥਾਈ ਪ੍ਰੋਜੈਕਟਾਂ ਬਾਰੇ ਵੀ ਵਿਸਥਾਰ ਨਾਲ ਚਾਨਣਾ ਪਾਇਆ इस मौके प्रिंसीपल गुरमीत पलाही सभार उप प्रधान राजकुमार कनौजिया जनरल सक्र डॉक्टर विजय कुमार डॉक्टर नरेश बिट्टू अनूप दुग्गल नरेंद्र सैनी मनदीप बासी गुरशरण बासी राकेश कौछड़ हरबंस लाल जशन माहिरा चरणप्रीत सिंह राजकुमार राजा करमजीत सिंह सुखप्रीत सिंह महेश सूरी सावियो पाटिया ऋतिक कनौजिया अमृत महल विनोद कुमार भुपिंदर कुमार सुखजिंदर सिंह प्रिंस शुभम आदि हाजिर हैं सारे लिए बड़ी खुशी वाली गल है सब नौजवान सभा वालों हर समय की तरह जो भी है आज ब्लड बैंक विधेयक कैंप लगाया गया कनेडा उस रूप है कैंप लगाया गया और जिस तरह कि आप सारे जानते हैं कि अगले समय में लोगों में जो सड़क के उपर एक्शन बहुत बढ़ गए हैं उतने लोगों को घातक बीमारिया तो ग्रस्त हो गए हैं इस करके समय समय, समय से बल्ड की बहुत जरूरत पीती है क्योंकि तो इस समय जो भी ब्लड होगा उस वो लोग अपना कीमती योगदान पाया जा रहा और इतने तो है और ये पता नहीं किमती जाना जो बच्चे है तो कि बच्चे जो हो जाते हैं ਵਿਦੋਵਲਾਂ ਵੀ ਇਹ ਤੁਸਕ ਦੇ ਸਮੇਂ ਸਿਰ ਜਦੋਂ ਘਰ ਸੰਜਨਦਾ ਹੈ ਉਹਨਾਂ ਦੇ ਕਿੰਨੀ ਝਾਂ ਬਚਦੀ ਹੈ ਉਹਦੇ ਨਾਲ ਕਿੰਨੀ ਝਾਂ ਉਹਦੀ ਬਚਦੀ ਉਹਦੇ ਨਾਲ ਨੇ ਉਹਦੇ ਪਰਿਵਾਰ ਦੀ ਉਹਦੇ ਬੱਚਿਆਂ ਦੀ ਉਹਦੇ ਕਿੰਨੇ ਵੀ ਹੋਰ ਇਸਾਰ ਹੈ ਉਹਨਾਂ ਵਸਤੇ ਬੜੀ ਮੁਸ਼ਕਿਲ ਹੈ ਕਰਕੇ ਕਿ ਮੈਂ ਆਪਣੇ ਵੱਲੋਂ ਅਤੇ ਸਕੂਫਵਾੜਾ ਬਸੇ ਵੱਲੋਂ ਸਮਾਜਿਕ ਸਭਾ ਦਾ ਲਾਹੇ ਜੀ ਜਾਂ ਤੇ ਸਾਈਟ ਮੈਂਬਰਸ ਦਾ ਤੇ ਨਾਲ ਜੜੀ ਸੱਜੇ ਕੁਸ਼ਲ ਬੀਸ਼ੂ ਜੀ ਨੂੰ ਅੱਜ ਦੇ ਇਸ ਪੱਧਰੀ ਸਭਾ ਜੀ ਦਾ ਨਕਰ ਕਰਦੇ ਹਾਂ ਬਹੁਤ ਬਹੁਤ ਧੰਨਵਾਦ ਕਰਦਾ ਹੈ ਕਿ ਉਹ ਨਵਨਿਵਾਸੀ ਰਾਜ ਸਿੰਘ ਜੀ ਕਿੱਥੇ ਲੈ ਕੇ ਆਇਆ ਧੰਨਵਾਦ ਜੀ ਹਾਂਜੀ ਅੱਜ ਸਾਨੂੰ ਸਭ ਦਾ ਰਜਿਸਟਰ ਪਵਾਰਾ ਤੇ ਡਿਸਟ੍ਰਿਕਟ ਦੀ ਸਭਾ ਕਮੇਟਾ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ ਬਲੱਡ ਬੈਂਕ ਲਈ ਉਹਦੇ ਵਿੱਚ ਬਹੁਤ ਬਹੁਤ ਧੰਨਵਾਦ ਕਰਦਾ ਨੇ ਜਿਹੜਾ ਅੱਜ ਖੂਨਦਾਨ ਕੀਤਾ ਤੇ ਅਸੀਂ ਸ਼ਹਿਰ ਵਸੇ ਲੋਕ ਇਹ ਵੀ ਬੀਰ ਕਰਦੇ ਹਾਂ ਵੀ ਵੱਧ ਤੋਂ ਵੱਧ ਤੁਸੀਂ ਖੂਨਦਾਨ ਕਰੋ ਕਿਉਂਕਿ ਖੂਨਦਾਨ ਮਹਾਨਦਾਰ ਹੈ ਇਸ ਨਾਲ ਜੀਵਨ ਜਾਨ ਬਚਾਈ ਜਾ ਸਕਦੀ ਹੈ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਸੁਨੇਹਾ ਹੈ ਕਿ ਬਿਨਾਂ ਤੋਂ ਬਿਨਾਂ ਦਾਨ ਕਰੋ ਤੇ ਉਹ ਲੋਕਾਂ ਦੀ ਜਾਨਾਂ ਨੂੰ ਬਚਾਇਆ ਜਾ ਸਕੇ ਬਹੁਤ ਬਹੁਤ ਧੰਨਵਾਦ ਅੱਜ ਬਲੱਡ ਬੈਂਕ ਫਗਵਾੜਾ ਵਿਖੇ ਸਰ ਨੌਜਵਾਨ ਸਭਾ ਤੇ ਸਰ ਤੇ ਦੇਸ਼ਪ ਪੰਜਾਬੀ ਸਭਾ ਕੈਨੇਡਾ ਵੱਲੋਂ ਖੂਨਦਾਨ ਕੈਂਪ ਦਾ ਆਯੋਜਨ ਜਿਹੜਾ ਹੈ ਕੀਤਾ ਗਿਆ ਹੈ ਬੜੇ ਲੰਬੇ ਸਮੇਂ ਤੋਂ ਸਾਡੇ ਮਨ ਦੇ ਵਿੱਚ ਇੱਛਾ ਸੀ ਕਿ ਸਰਬ ਨੌਜਵਾਨ ਸਭਾ ਜਿਹੜੀ ਕਿ ਬੱਖੋ ਵੱਖਰੇ ਖੇਤਰ ਦੇ ਵਿੱਚ ਕੰਮ ਕਰਦੀ ਹੈ ਉਸ ਨੂੰ ਇਸ ਅੱਛੇ ਪ੍ਰੋਗਰਾਮ ਦੇ ਲਈ ਆਪਣੇ ਨਾਂ ਜੋੜਿਆ ਜਾਵੇ ਸੋ ਮੌਕਾ ਬਣਿਆ ਹੈ ਵਿਸ਼ੇਸ਼ ਪੰਜਾਬੀ ਸਭਾ ਦੇ ਕੈਨੇਡਾ ਦੇ ਸਹਿਯੋਗ ਨਾਲ ਕਿ ਉਹਨਾਂ ਵੱਲੋਂ ਉਹਨਾਂ ਦੇ ਚੇਅਰਮੈਨ ਕਥੂਰੀਆ ਸਾਹਿਬ ਨੇ ਸਾਡਾ ਸਹਿਯੋਗ ਦਿੱਤਾ ਹੈ ਔਰ ਉਹਨਾਂ ਸਦਕਾ ਹੀ ਅਸੀਂ ਅੱਜ ਦਾ ਇਹ ਕੈਂਪ ਇੱਥੇ ਆਯੋਜਨ ਕਰ ਸਕੇ ਖੂਨਦਾਨ ਮਹਾਦਾਨ ਹੈ ਔਰ ਜਿਹੜਾ ਵਿਅਕਤੀ ਖੂਨ ਦਿੰਦਾ ਹੈ ਅਸਲ ਮਾਇਨੇਆਂ ਦੇ ਵਿੱਚ ਕਿਸੇ ਦੂਸਰੇ ਦੀ ਜਾਨ ਬਚਾਉਣ ਦੇ ਵਿੱਚ ਸਹਾਇਤਾ ਕਰਦਾ ਹੈ। ਤੋਂ ਮੈਂ ਸਮਝਦਾ ਕਿ ਇਸ ਖੇਤਰ ਦੇ ਵਿੱਚ ਸਾਡੀ ਇਹ ਜਿਹੜੀ ਬਲੱਡ ਬੈਂਕ ਹੈ ਉਹ ਘਟੋ-ਘਟ 600 ਤੋਂ ਵੱਧ ਯੂਨਿਟ ਹਰ ਮਹੀਨੇ ਲੋਕਾਂ ਨੂੰ ਦਿੰਦੀ ਹੈ ਔਰ ਇਹਦੀ ਡੋਨੇਸ਼ਨ ਜਿਹੜੀ ਹੈ ਉਹ ਬੱਕੋ ਬੱਕਰੀਆਂ ਕਿਹੜੀਆਂ ਸੰਸਥਾਵਾਂ ਨੇ ਸਕੂਲ ਨੇ ਕਾਲਜ ਨੇ ਜਾਂ volunteers ਨੇ ਉਹਨਾਂ ਵੱਲੋਂ ਮਿਲਦਾ ਹੈ ਮੈਂ ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਇਸ ਨੋਬਲ ਕਾਜ ਲਈ ਸਾਡੇ ਇਸ ਬਲੱਡ ਬੈਂਕ ਵਿੱਚ ਆਉਂਦੇ ਨੇ ਔਰ ਸਾਨੂੰ ਸਹਿਯੋਗ ਦਿੰਦੇ ਨੇ ਅੱਜ ਦੇ ਪੁਜੋਜਕਾਂ ਲਈ ਸਰ ਨੌਜਵਾਨ ਸਭਾ ਤੇ ਬਿਸ਼ਪ ਪੰਜਾਬੀ ਸਭਾ ਕੈਨੇਡਾ ਦਾ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਦੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਯਤਨ ਕੀਤਾ ਹੈ ਸਾਡਾ ਟਾਰਗੇਟ ਹੈ ਕਿ ਘਟੋ-ਘਟ 50 ਯੂਨਿਟ ਜਿਹੜੇ ਨੇ ਅੱਜ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਅਖਤਰ ਕਰ ਸਕੀਏ ਬਹੁਤ ਬਹੁਤ ਸਾਰ ਲੋਜਾਸ ਫਗਵਾੜਾ ਅਤੇ ਬਿਸ਼ਪ ਪੰਜਾਬੀ ਸਭਾ ਕਨੇਡਾ ਵੱਲੋਂ ਇੱਕ ਖੂਨਦਾਨ ਖੂਨਦਾਨ ਕੈਂਪ ਲਗਾਇਆ ਗਿਆ ਜਿਸ ਵਿੱਚ ਨੌਜਵਾਨਾਂ ਨੇ ਵੱਧ ਚੜ ਕੇ ਹਿੱਸਾ ਲਿਆ ਸਾਨੂੰ ਖੂਨ ਦਾਣਾ ਦੇਣਾ ਚਾਹੀਦਾ ਹੈ ਕਿਉਂਕਿ ਇਹ ਸਭ ਤੋਂ ਵੱਡਾ ਦਾਣਾ ਹੈ ਇਸ ਨਾਲ ਆਪਾਂ ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ ਮੈਂ ਨੌਜਵਾਨ ਨੂੰ ਇਹੀ ਵਾਰ ਤੋਂ ਵਾਰ ਅਪੀਲ ਕਰਦਾ ਹਾਂ ਕਿ ਸਾਨੂੰ ਖੂਨ ਦਾਣ ਦੇ ਕੇ ਕਿਸੇ ਦੀ ਜ਼ਿੰਦਗੀ ਬਚਾਉਣੀ ਚਾਹੀਦੀ ਹੈ ਧੰਨਵਾਦ